ਸਤਾ ਬੰਨੂ ਦੱਸੋ ਕਿ ਕਿਸੇ ਕਿਸਾਨ ਦਾ ਮੋਟਰ ਦਾ ਕਨੈਕਸ਼ਨ ਮਿਲਿਆ ਕੋਈ ਮੁਆਵza ਇੰਨਾ ਵੱਡਾ ਹੜ ਆ ਗਿਆ ਹੜਾਂ ਦੇ ਕਾਰਨ ਚ ਤਾਂ ਬਾਅਦ ਨੂੰ ਜਾਵਾਂਗੇ ਲੇਕਿਨ ਮੁਆਵza 5 ਕਰੋੜ ਰੁਪਏ 5 ਕਰੋੜ ਰੁਪਏ ਦੇ ਨਾਲ ਉਹ ਹੜਾ ਦਾ ਪੂਰਾ ਹੋ ਜਾਊਗਾ ਕਿਸੇ ਦਾ ਨੁਕਸਾਨ ਕਿਹੜੇ ਮੋਟਰ ਨਾਲ ਰੋਟਾ ਮੰਗਰ ਵਾਸਤੇ ਆਂਦੇ ਖੜੇ ਜਿਵੇਂ ਬੀਬੀ ਨੇ ਕਿਹਾ ਜਾਂ ਮੋਟਰ ਮੰਗਨ ਆਊਗਾ 4 ਰੁਪਏ ਲੈ ਆ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਪਰ ਭਾਈ ਸੀ ਕਿ ਨਹੀਂ ਤੁਹਾਡੇ ਤੋਂ ਕਿਹੜੇ ਕੂੜੇ ਦੇ ਟੇਚੇ ਸਿੱਕੇ ਨੇ ਹਜ਼ਾਰ ਦੇ ਹਿਸਾਬ ਦੇ ਨਾਲ 50000 ਦੇ ਨੇੜੇ-ਤੇੜੇ ਤੁਹਾਡੇ ਪੈਸੇ ਵੱਲ ਕੇ ਪਹਿਲੇ ਧਰਨ ਉਹਦੇ ਬਾਅਦ ਵੋਟ ਪੰਗਨ ਨਹੀਂ ਤਾਂ ਛੜੋ ਗਿਆ ਤੇ ਉਹ ਛੜੋਣਾ ਬਾਹਰ ਇਤਜਾਦ ਹੋ ਬੀਬੀ ਆ ਝੂਠੇ ਜਿੱਥੇ ਸਾਰੇ ਇਕੱਠੇ ਨੇ ਦਿੱਲੀ ਵਾਲੇ ਦੇਸ਼ ਚੇਤਾ ਇੰਡੀਆ ਆਲਾਈਅንስ ਬਣਾਇਆ ਡਾਕਟਰ ਜੋੜੇ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਉਹਨੇ ਉਹ ਰਾਸ਼ਟਰਪਤੀ ਦੀ ਵੋਟਾਂ ਪਈਆਂ ਇਕੱਠੇ ਹੋ ਕੇ ਇਹਨਾਂ ਨੇ ਕਾਂਗਰਸੀ ਨੇ ਕੈਂਡੀਡੇਟ ਨੂੰ ਵੋਟਾਂ ਪਾਈਆਂ ਤੇ ਉੱਥੇ ਤਾਂ ਇਕੱਠੇ ਨੇ 50 ਜਗਨ ਅਸੀਂ ਆਪਾਂ ਪੱਲੇ ਇਕਾਲੀ ਨਾਲ ਦੇ ਖਿਲਾਫ ਇਕੱਠੇ ਭੋਗੇ ਪੰਜਾਬ ਦੇ ਲੋਕਾਂ ਨੂੰ ਭੁਲੇਖੇ ਚ ਪਹੁੰਚਣ ਵਾਸਤੇ ਆਉਂਦੇ ਆ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਆ ਕਿ ਆਹ ਤੱਕ ਦੀ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਵੱਡੇ ਵੱਡੇ ਵਡੇਰਿਆਂ ਤੇ ਖੂਨ ਪਸੀਨੇ ਦੇ ਨਾਲ ਸਿਰ ਜੀ ਹੋਈ ਜਿਨੇ ਕਦੇ ਤੁਹਾਨੂੰ ਧੋਖਾ ਨਹੀਂ ਦਿੱਤਾ ਕਦੇ ਝੂਠ ਮਾਰ ਕੇ ਸਰਕਾਰ ਨਹੀਂ ਦਵਾਈ ਸਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲਾਂ ਜੇ ਮੈਂ ਗਿਣਾਂ ਲੱਗ ਜਾਣਾ ਆ ਮੋਟਰਾਂ ਦੇ ਕਨੈਕਸ਼ਨ ਮੈਂ ਕਿੰਨਾ ਵਾ ਬਿਜਲੀ ਦੇ ਮੋਟਰਾਂ ਦੇ ਬਿੱਲ ਜਿਹੜੇ ਮਾਫ ਕੀਤੇ ਆਪ ਸਰਦਪਾਰ ਜਿਹੜੀ ਜ਼ਮੀਨਾਂ ਨੂੰ ਜਿਹੜਾ ਮੁਆਵਜ਼ਾ ਮਿਲਦਾ ਸੀ ਜਿਹੜੇ ਉੱਥੇ ਬਿਜਲੀ ਪਹੁੰਚਾਈ ਕਨੈਕਸ਼ਨ ਪਹੁੰਚਾਈ ਜਿਹੜੇ ਉਹਨਾਂ ਨੇ ਲਿੰਕ ਰੋਡਾਂ ਮੰਡੀਆਂ ਸੜਕਾਂ ਕੀ ਕੁਛ ਉਹਨਾਂ ਨੇ ਕੀਤਾ ਕਿਸਾਨਾਂAudioAsset ਫੜੇ ਟਰੈਕਟਰ ਨੂੰ ਗੱਡੇ ਦਾ ደረጃ ਤੱਕ ਦਿੱਤਾ ਕੀ ਨਹੀਂ ਕੀਤਾ ਉਹਨਾਂ ਨੇ ਕਿਸਾਨਾਂ ਵਾਸਤੇ ਤੇ ਜੇ ਮੈਂ ਬੀਬੀਆਂ ਦੀ ਗਰੀਬੀ ਦੀ ਗੱਲ ਕਰਾਂ ਆਟੇ ਦਾਲ ਦੇ ਘਰ ਦੇਸ਼ ਤੇ ਕੋਈ ਸਰਕਾਰ ਨਹੀਂ ਦਿੰਦੀ ਸੀ ਕੀ ਕਿਲੋ ਕਣਕ ਤੇ ਨਾਲ ਦਾਲ ਬੱਲ ਸਾਹ ਮੈਂ ਸ਼ੁਰੂ ਕੀਤਾ ਪੰਜਾਬ ਜੀ ਲੱਖਾਂ ਦੇ ਗਿਣਤੀ ਵਿੱਚ ਗਰੀਬ ਪਰਿਵਾਰਾਂ ਜਿਹੜਾ ਬੱਚੇ ਭੁੱਖੇ ਮਰਦੇ ਸੀ ਗਰੀਬ ਦੇ ਝਟਪੜ ਕੇ ਰੋਟੀ ਖਾ ਕੇ ਰਾਤ ਨੂੰ ਸੌਂਦੇ ਸੀ ਬਾਦਸ਼ਾਹ ਦੀ ਦੇਨ ਸੀ ਤੇ ਕੀਤਾ ਕੀ ਕਾਂਗਰਸੀਆਂ ਨੇ ਆ ਕੇ ਤੁਹਾਡੇ ਕਾਰਡ ਕੱਟੇ 30 ਕਿਲੋ ਨੂੰ ਕੱਟ ਕੇ 15 ਕਿਲੋ ਕਰਤਾ ਵਿ੍ਰਿਸ਼ਟ ਇਹਨਾਂ ਦੇ ਮੰਤਰੀ ਆ ਜੇਲ੍ਹ ਕੱਟ ਕੇ ਆਇਆ ਲੁਧਿਆਣੇ ਵਾਲਾ ਆਸ਼ੂ ਗਰੀਬਾਂ ਦਾ ਰਾਸ਼ਨ ਟਰੱਕ ਹਰ-ਹਰ ਕੇ ਵੇਚ ਕੇ ਮੋٹے ਪੈਸੇ ਕਮਾਤਾ ਗਰੀਬਾਂ ਦੇ ਕਾਰਡ ਕੱਟਦੇ ਤੇ ਆ ਨਿਕੰਮੇ ਆਏ ਬੱਚੇ ਕੁਝ ਕਾਰਡ ਵੀ ਕੱਟਦੇ ਤੇ ਉਹ 3 ਕਿਲੋ ਅਜ 5 ਕਿਲੋ ਕਿਸੇ ਨੂੰ ਮਿਲਦੀ ਹੈ ਤੇ ਨਹੀਂ ਮਿਲਦੀ ਉਹ ਵੀ ਪਤਾ ਨਹੀਂ ਇਸ ਕਰਕੇ ਮੋਟਾ ਪਾਈਆਂ ਸੀ ਆ ਬਦਲਾ ਵਾਸਤੇ ਚੰਗੇ ਉਹ ਨੇ ਜਿਨ੍ਹਾਂ ਨੇ ਤੁਹਾਡੇ ਢਿੱਡ ਭਰਿਆ ਕਿ ਜਿਨ੍ਹਾਂ ਨੇ ਬੱਚਿਆਂ ਦੇ ਢਿੱਡ 'ਚ ਲੱਤ ਮਾਰੇ ਕੌਣ ਚੰਗੇ 11 ਤਲੀਫੋਂ ਤੁਸੀਂ ਫਸਲਾ ਕਰਨਾ ਬਰੀ ਮਾਤੇ ਬਜੀਫੇ ਲੱਖਾਂ ਬੱਚਿਆਂ ਨੂੰ ਬਜੀਫੇ ਬਾਦਸਾਫ ਤੇਵੇਂ ਸੀ ਪੜ੍ਹ ਲਿਖ ਜਾਓ ਸਾਕਲਾ ਕਹਿੰਦੇ ਅਸੀਂ ਬੱਚਿਆਂ ਸਕੂਲਾਂ 'ਚ ਚਲੇ ਜਾਣ ਸ਼ਗਨ ਦੇ ਚੈੱਕ ਆਇਆ ਕਰਦੀ ਸੀ ਬੜਾਪਾ ਪੈਨਸ਼ਨ ਆਇਆ ਕਰਦੀ ਸੀ ਜੋ ਕਿਹਾ ਤੁਹਾਨੂੰ ਕਰਕੇ ਦਿਖਾਤਾ 200 ਹੀ ਉਹਨਾਂ ਨੇ ਬਿਜਲੀ ਤੇ ਲੋ ਇਹ ਤਾਂ ਕਹਿੰਦੇ ਸੀ ਕਿ ਅੰਨਾ ਰੰਗਲਾ ਪੰਜਾਬ 12 ਬੱਚੇ ਆਣ ਕੇ ਇੱਥੇ ਪੜ੍ਹਨਗੇ ਮੈਨੂੰ ਦੱਸੋ ਕਿਰੇ ਪਰਿਵਾਰ ਦਾ ਕਿਹੜਾ ਬੱਚਾ ਜਿਹੜਾ ਬਾਹਰ ਨਹੀਂ ਭੱਜਿਆ ਹੋਇਆ ਨੌਕਰੀ ਦੇ ਖਾਤਰ ਪੰਜ ਪੰਜ ਜੁਨੀਆ ਨੇ ਅੱਧਾ ਧਰਨੇ 'ਚ ਬੈਠੀਆਂ ਹੋਈਆਂ ਨੇ ਹੱਕ ਮੰਗਣ ਵਾਸਤੇ ਆ ਰੰਗਲਾ ਪੰਜਾਬ ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ ਇਹਨਾਂ ਦਾ ਪੁਲਿਸ ਦਾ ਅਫਸਰ ਦੀ ਐਸੀ ਫੜਿਆ ਗਿਆ ਨੋਟਾਂ ਦੇ ਢੇਰ ਦੇਖੇ ਕਮਰਾ ਭਰ ਕੇ ਨੋਟ ਕਿਵੇਂ ਨਿਕਲੇ ਕਿੰਨੇ ਪੈਸੇ ਨੇ ਆ ਪੰਜਾਬ ਦੇ ਜਨਤਾ ਦੇ ਪੈਸੇ ਤੇ ਉਹ ਵੀ ਇਹਨਾਂ ਨੇ ਕੱਟੜ ਇਮਾਨਦਾਰੀ ਨਹੀਂ ਫੜਿਆ ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਉਹਨਾਂ ਤਾਂ ਪਤਾ ਲੱਗਿਆ ਤੇ ਹੁਣ ਇਹਨਾਂ ਦੇ ਮੰਤਰੀਆਂ ਦੇ ਨਾਲ ਵਿੱਚ ਆ ਰਹੇ ਇਹ ਤਾਂ ਕੱਟੜ ਇਮਾਨਦਾਰੀ ਹੈ ਤੇ ਕਿਰਦਾਰ ਕਿ ਹੋ ਜਾਏ ਮੁੱਖ ਮੰਤਰੀ ਦਾ ਉਹ ਤਾਂ ਹੁਣ ਵੀਡੀਓ ਜਿਹੜੇ ਵਾਇਰਲ ਹੋ ਰਹੇ ਉਹ ਤਾਂ ਦੇਖ ਹੀ ਰਹੇ ਹੋ ਤੁਸੀਂ ਸਰਕਾਰ ਬਣਾਨ ਸਾਰ ਤਾਂ ਦੂਜਾ ਵਿਆਹ ਕਰ ਲਿਆ ਹੁਣ ਦੂਜੀ ਮਿੰਡੀਆਂ ਵਾਇਰਲ ਹੋ ਰਹੀਆਂ ਇਹ ਸਰਕਾਰ ਦਾ ਕਿਰਦਾਰ ਹੈਗਾ ਕੰਮ ਕੱਖ ਨਹੀਂ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਚਾੜਤਾ ਵੀ 2 ਲੱਖ ਕਰੋੜ ਦੇ ਨਾਲ ਦੱਸੋ ਤਾਂ ਸਹੀ ਕਿਸੇ ਗਰੀਬ ਦਾ ਕੀ ਸਵਾਰਾ ਕਿਤਾ ਮਕਾਨ ਆਇਆ ਕਿਸੇ ਦਾ ਕਿਸੇ ਦਾ ਸਕੂਲ ਅਪਗ੍ਰੇਡ ਹੋਇਆ ਕੋਈ ਇੱਕ ਸਕੂਲ ਦਾ ਨਵਾਂ ਕਮਰਾ ਬਣਿਆ ਸਾਡੇ ਬਣਾਏ ਹੋਏ ਸਕੂਲਾਂ ਦੇ ਤਾਂ ਲੈਟਰਿਨਾਂ ਦੇ ਤੁਸੀਂ ਗੱਡਣ ਤੱਕ ਨਹੀਂ ਜਾਂਦੇ ਹੋ ਕੋਈ ਬਿਜਲੀ ਦਾ ਗ੍ਰਿਡ ਲਾਇਆ ਹੋਏ ਕੋਈ ਕਿਉਂਟ ਬਿਜਲੀ ਪੈਦਾ ਕੀਤੀ ਹੋਏ ਕੋਈ ਪੁਲ ਬਣਾਇਆ ਹੁਣ ਸਾਡੇ ਪਿੰਡ 'ਚ ਇਹ ਕਲੀ ਨਾਲੀਆਂ ਵਾਲਿਓ ਬਾਦਸਾਹ ਦੇ ਸਰਕਾਰ ਦੇ ਵੇਲੇ ਜੇ ਸਕੂਲ ਵਾਲਿਓ ਬਾਦਸਾਹ ਦੇ ਸਰਕਾਰ ਦੇ ਵੇਲੇ ਪਨ ਹੋਮ ਜਦੋਂ ਜਦ ਇੱਥੇ ਮੀਂਹ ਪੈਂਦਾ ਫਾੜੀ ਬਿਜਲੀ ਬੰਦ ਹੋ ਜਾਂਦੀ ਹੈ ਇੱਕ ਬਿਜਲੀ ਦੀ ਤਾਰ ਖਿੱਚ ਕੇ ਨਾਲ ਦੇ ਪਿੰਡ ਤੋਂ ਫਾੜੀ ਬਿਜਲੀ ਪੂਰੀ ਕਰ ਲਈ ਹੈ ਉਹ ਵੀ ਨਹੀਂ ਇਹ ਸਰਕਾਰ ਦਾ ਸਾਲਾ ਚੇ ਕਰ ਸਕੀ ਸੋਚੇ ਸਰਕਾਰਾਂ ਜਿਨ੍ਹਾਂ ਨੇ ਕੁਝ ਕੰਕ ਕੀਤਾ ਨਹੀਂ ਫਿਰ ਕਿਹੜੇ ਮੁੰਡਿਆਂ ਨਾਲ ਵੋਟਾ ਸਿਰਫ ਗੱਲਾਂ ਸੁਣਾ ਕੇ ਵੋਟਾਂ ਵਾਸਤੇ ਹੁੰਦੀਆਂ ਨੇ ਹੁਣ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਆ ਬਥੇਰੀ ਗੱਲਾਂ 10 ਸਾਲਾਂ 'ਚ ਗੱਲਾਂ ਸੁਣ ਸੁਣ ਕੇ ਤਾਂ ਕੰਨ ਭਾਤੇ ਹੁਣ ਕੰਮਾਂ ਦੀ ਲੋੜ ਐ। ਆਥੇ ਸੋਕੇ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ। ਢੇਡ ਮਾਰ ਕੇ ਇਹਨਾਂ ਨੂੰ ਵੱਡਾ ਕਰਦੇ ਆ ਤੇ ਫਿਰ ਉਸਾਰ ਫਿਰਦੇ ਨੇ। ਨਸ਼ਾ ਦੇ ਵਿੱਚ ਪੈ ਜਾਂਦੇ ਨੇ ਤੇ ਫਿਰ ਘਰ ਬਰਬਾਦ ਹੁੰਦਾ। ਅੱਜ ਮੇਰੇ ਭਰਾ ਨੂੰ ਬੰਨ੍ਹ ਕੇ ਜੇਲ੍ਹ 'ਚ ਬੰਦ ਕਰਤਾ ਕਿਉਂ? ਕਿਉਂਕਿ ਇਹਨਾਂ ਦੀ ਤੋਰ ਖੋਦਾ ਨਹੀਂ ਸੱਚਾਈ ਜਨ ਜ਼ਾਹਿਰ ਕਰਦਾ। ਕਹਿੰਦਾ ਨਸ਼ਾ ਵੇਚਦਾ ਤੇ ਪਰਚਾ ਦਿੱਤਾ ਉਹਦੇ ਵਿੱਚ ਨਸ਼ੇ ਦਾ ਕੋਈ ਨਿਸ਼ਾਨ ਨਹੀਂ। ਤਾਂ 4 ਮਹੀਨੇ ਚੱਲੇ ਨਸ਼ੇ ਤੇ ਪੰਦਰਾਂ ਨਸ਼ਾ ਬੰਦ ਕਿਉਂ ਨਹੀਂ ਹੋਇਆ ਸਭ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਤੁਹਾਡੀ ਸਰਕਾਰ ਦਾ ਇਹਨਾਂ ਨੇ ਨੁਕਸਾਨ ਕੀਤਾ ਜਿਹੜੀ ਸਹੂਤਾ ਤੁਹਾਡੀਆਂ ਸੀ ਉਹ ਖੋਹ ਲਿੱਤੀਆਂ ਜਿਹੜੇ ਵੱਲ ਸਾਥ ਦਿੰਦੇ ਸੀ ਵਿਕਾਸ ਬੰਦ ਹੋ ਗਿਆ ਕੱਲੇ ਇੱਥੇ ਲੁੱਟਾਂ ਖੋਹਾਂ ਫਿਰੋਤੀਆਂ ਕਤਲ ਆਹ ਕੁਛ ਚੱਲ ਰਿਹਾ ਨਸ਼ੇ ਚੱਲ ਰਹੇ ਨੇ ਇਹ ਇਹਨਾਂ ਦੇ ਘਰ ਭਲੀ ਜਾ ਰਹੇ ਨੇ ਤੇ ਪੰਜਾਬ ਕਿੱਥੇ ਜਾ ਰਿਹਾ ਗਰੀਬੀ ਵੱਲ ਤੱਕ ਪਸਾਰੇ ਪੰਜਾਬ ਨੂੰ ਜਿਹੜੀ ਅਨਰਖਤਾ ਸ਼ਾਮਲ ਹੋ ਗਈ ਸੀ ਅੱਜ ਬਾਦਲ ਸਾਹਿਬ ਦੀ ਉਹ ਯਾਦ ਕਰਾ ਗਿਆ ਆਜ਼ਾਦੀਆਂ ਨੇ ਜਿਹੜੇ ਕੌਮ ਦੇ ਖਾਤਰ ਪਾਵੇ ਵਿਰਾਸਤੇ ਕਲਸਾ ਵੱਡਾ ਕੱਲੂ ਕਾਰਾ ਛੋਟਾ ਕੱਲੂ ਕਾਰਾ ਬਾਬਾ ਬੰਦਸੇ ਬਹਾਦਰ ਜੀ ਦਾ ਹੋਵੇ ਜਾਂ ਫਿਰ ਇਥੇ ਜਲੰਧਰ ਦੇ ਆਪਣੇ ਮਹਾਨ ਸ਼ਹੀਦਾਂ ਦਾ ਫੌਜੀ ਆ ਦਾ ਹੋਵੇ આજ ਫੌਜੀ ਪਰਿਵਾਰ ਨੂੰ ਤੇ ਕਹਿੰਦੇ ਨਾਲ ਨਵਾਜਿਆ ਜਿਹਨੇ ਧਰਮੀ ਫੌਜੀ ਨੇ ਆਪ ਤੇ ਧਰਮ ਦੇ ਖਾਤਰ ਆਦੀ ਨੌਕਰੀ ਛੱਡਤੀ ਵੱਡੀ ਕੁਰਬਾਨੀ ਦਿੱਤੀ ਤਾਂ ਕੀ ਕੌਮ ਦਾ ਫਾਇਦਾ ਹੀ ਬੰਦਾ ਕਿ ਉਸ ਕੁਰਬਾਨੀ ਨੂੰ ਸਤਕਾਰਿਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਮੋਲ ਪਾਈਏ ਉਸ ਪਰ ਮੀ ਲੋਟੀ ਪਰਵਾੜ ਦਾ ਕਿਸੇ ਨੂੰ ਉਹਨਾਂ ਦਾ ਸਾਹਮਣੇ ਖੜਾ ਹੀ ਨਹੀਂ ਕਰਨਾ ਚਾਹੀਦਾ ਸੀ ਇਹ ਪੰਥੇਕ ਇਲਾਕਾ ਹੈਗਾ ਸਾਰਿਆਂ ਨੂੰ ਸੋਚਣਾ ਚਾਹੀਦਾ ਸੀ ਨਹੀਂ ਲੇਕਿਨ ਅਕਾਲੀ ਦਲ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਜਿੰਨੇ ਵੱਧ ਇਕੱਠੇ ਖੜੇ ਹੋ ਜਾਂ ਅਕਾਲੀ ਦਲ ਦਾ ਅਕਾਲੀ ਦਲ ਦਾ ਨੁਕਸਾਨ ਹੋ ਸੋ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਇੱਕ ਬਹੁਤ ਹੀ ਇਮਾਨਦਾਰ ਉਮੀਦਵਾਰ ਜੀ ਬੀ ਸੁਖਿੰਦਰ ਕੌਜੀ ਨੂੰ ਅੱਜ ਕੰਚਲ ਪੀਚੀ ਵੀ ਤੁਹਾਡੇ ਕੋਲ ਆਏ ਨੇ ਜਿਨ੍ਹਾਂ ਨੇ ਸਾਰੀ ਉਮਰ ਪ੍ਰਿੰਸੀਪਲ ਹੋ ਕੇ ਬੱਚਿਆਂ ਨੂੰ ਪੜਾਇਆ ਲਿਖਿਆ ਪੰਜਾਬ ਤੇ ਭਵਿੱਖ ਨੂੰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਧਰਮੀ ਫੌਜੀ ਪਰਵਾਰ ਦੇ ਇਹਨਾਂ ਨੇ ਧਰਮ ਦਾ ਨਾਂ ਸਾਥ ਦਿੱਤਾ ਜਦ ਇਹ ਜ਼ਾਲਿਮ ਕਾਂਗਰਸ ਨੇ ਸਾਡੇ ਅਕਾਲ ਤਖਸਾਲ ਨੂੰ ਢਾਹ ਡੇਰੀ ਕੀਤਾ ਕਤਲ ਆਮ ਕੀਤੇ ਤੇ ਇਹਨਾਂ ਨੇ ਆਪਣੇ ਬੈਰਕ ਛੱਡ ਕੇ ਆਂਦੇ ਧਰਮ ਵਾਸਤੇ ਆਪਣੀਆਂ ਨੌਕਰੀਆਂ ਛੱਡ ਤੇ ਵੱਡੇ ਤਸ਼ੱਦਦ ਦਾ ਵੀ ਸਾਹਮਣਾ ਕੀਤਾ ਤੇ ਇੱਕ ਔਰਤ ਕਿੰਨੇ ਔਖਿਆਈ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦੀ ਹੈ ਜਦ ਘਰ ਦਾ ਮੁਖੀ ਨੌਕਰੀ ਛੱਡ ਦਿੰਦਾ ਹੈ ਬੀਬੀਆਂ ਨੂੰ ਘਰੋਂ ਨਿਕਲ ਕੇ ਕੰਮ ਕਰਨਾ ਕਿੰਨਾ ਔਖਾ ਹੁੰਦਾ ਆ ਪਹਿਲਾਂ ਬੈਠਿਆ ਤੁਹਾਡੇ ਵਿੱਚ ਵੀ ਹੋਣ ਕਿਆਂ ਧੀਆਂ ਨੂੰ ਆ ਜਿਹੜੇ ਬਾਹਰ ਜਾ ਕੇ ਕੰਮ ਕਰਦੀਆਂ ਨੇ ਬੱਚਿਆਂ ਨੂੰ ਛੱਡਣਾ ਸੌਖਾ ਨਹੀਂ ਹੁੰਦਾ ਹੈ ਨੌਕਰੀ 'ਚ ਜਾ ਕੇ ਪੂਰੀ ਵਫਾਦਾਰੀ ਦੇ ਨਾਲ ਕੰਮ ਕਰਨਾ ਸੌਖਾ ਨਹੀਂ ਹੁੰਦਾ ਤੇ ਘਰ ਆ ਕੇ ਘਰ ਨੂੰ ਸੰਭਾਲਣਾ ਵੀ ਸੌਖਾ ਨਹੀਂ ਹੁੰਦਾ ਲੇਕਿਨ ਪ੍ਰਿੰਸੀਪਲ ਸਾਹਿਬ ਨੇ ਸਾਰਾ ਕੁਝ ਕੀਤਾ ਅੱਜ ਸਾਡੀ ਸੇਵਾ ਵਾਸਤੇ ਚੋਲੀ ਆੜ ਕੇ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਏ ਨੇ ਮੈਂ ਨਹੀਂ ਬੇਨਤੀ ਕਰਦੀ ਆ ਉਹ ਸੱਚ ਦੀ ਤਕੜੀ ਚ ਪਰਖ ਲੋ ਜੜੀ ਪਾਰਟੀਆਂ ਨੇ ਆਪਣੇ ਕਹਿ ਵਾਦੇ ਸੇ ਪੂਰੇ ਉਤਰੇ ਨੇ ਉਹਨਾਂ ਦਾ ਸਾਥ ਦਿਓ ਅੱਜ ਪੰਜਾਬ ਦੇ ਹਾਲਾਤ ਪੈਦਾ ਤਾਂ ਹੋਏ ਨੇ ਕਿਉਂਕਿ ਝੂਠਿਆਂ ਦੇ ਝੂਠ ਦੇ ਮਗਰ ਆਪਾਂ ਲੱਗ ਗਏ ਝੂਠ ਦਾ ਸਾਥ ਛੱਡ ਕੇ ਸੱਚ ਦੇ ਨਾਲ ਖੜੀਏ ਤੇ ਮੈਂ ਵਿਸ਼ਵਾਸ ਦਿਨੀਆਂ ਹੜਾ ਦੇ ਸਮੇਂ 'ਚ ਜਿਹੜਾ ਮੁੱਖ ਮੰਤਰੀ ਡੁੱਬਦੇ ਹੋਏ ਲੋਕਾਂ ਨੂੰ ਛੱਡ ਕੇ ਜਾ ਕੇ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ ਜਿਹੜੀ ਸਰਕਾਰ 12000 ਕਰੋੜ ਰੁਪਏ ਹੜਪੀੜਤਾ ਦੇ ਪੈਸੇ ਵੀ ਦਫਨ ਕਰ ਜਾਂਦੀ ਹੈ ਜਿਹੜਾ ਪੰਜਾਬ ਦਾ ਪਵਿੱਖ ਵੇਚ ਕੇ 2 ਲੱਖ ਕਰੋੜਾਂ ਦਾ ਸੌਦਾ ਕਰ ਜਾਂਦੀ ਹੈ ਜਿਹੜਾ ਬਾਕੜਾ ਮੈਨੇਜਰ ਮੈਨੇਜਮੈਂਟ ਬੋਰਡ 'ਚ ਸਾਡਾ ਮੈਂਬਰ ਹਟਾ ਕੇ ਆਹ ਦਿੱਲੀ ਦੀ ਸਰਕਾਰ ਨੇ ਪਾਣੀ ਪਾਣੀ ਕਰਤਾ ਸਾਰਾ ਪੰਜਾਬ ਸਾਡਾ ਮੁੱਖ ਮੰਤਰੀ ਜਦ ਪਾਣੀ ਦੀ ਲੋੜ ਪੰਜਾਬ ਨੂੰ ਤੇ ਹਰਿਆਣੇ ਨੂੰ ਵੇਚ ਦਿੰਦਾ ਹੈ ਬੀਬੀਐਮਜੀ ਮੈਨੇਜਮੈਂਟ ਬੋਰਡ ਦਾ ਮੈਂਬਰ ਇੱਕ ਹੁੰਦਾ ਸੀ ਜਿਹੜਾ ਦੇਖਦਾ ਸੀ ਡੈਮਾਂ 'ਚ ਪਾਣੀ ਦਾ ਲੈਵਲ ਕੀ ਹੈ ਤਾਂ ਪੰਜਾਬ ਨੂੰ ਬਚਾਉਂਦਾ ਸੀ ਉਹ ਮੈਂਬਰ ਹਟਾਤਾ ਹੈ ਤਾਂ ਵੀ ਚੁਪ ਰਿਹਾ ਆਪਣੀ ਕੁਰਸੀ ਦੇ ਖਾਤਰ ਪਾਵੇਂ ਸਾਡੀ ਚੰਡੀਗੜ੍ਹ ਰਾਜਧਾਨੀ ਹੋਏ ਉਹਦੇ ਵਿੱਚ ਵੀ ਹਰਿਆਣੇ ਨੂੰ ਜਬੀ 33 ਕਾਵੇਂ ਸਾਰਾ ਪੰਜਾਬ ਦਾ ਸਾਰਾ ਹੱਕੀ ਵੇਚਦਾ ਉਹ ਤਾਂ ਜ਼ਮੀਨਾਂ ਤੇ ਹੱਤਪਾਨੂ ਆ ਗਏ ਨੇ ਜੇ ਅਕਾਲੀਦਰ ਨੇ ਲੜਾਈ ਨਹੀਂ ਨਦੀ ਹੁੰਦੀ ਤਾਂ ਸਾਡੀ ਜ਼ਮੀਨਾਂ ਨਿਲਾਮ ਕਰਕੇ ਉਹ ਪੈਸੇ ਖਾਂਦੇ ਚੱਕਰ ਚ ਸਿਗੇ ਹੁਣ ਪੰਚਾਇਤਾਂ ਦੀ ਜ਼ਮੀਨਾਂ ਤੇ ਲਿਸਟ ਬਣਾਈ ਜਾ ਰਹੀ ਨੇ ਕਿ ਕਿਹੜੀ ਪੰਚਾਇਤ ਕਿੰਨੀ ਜ਼ਮੀਨ ਹੈਗੀ ਉਹ ਕਿੰਨੀ ਅਸੀਂ ਲੈ ਸਕਦੇ ਹਾਂ ਜਿਨ੍ਹਾਂ ਨੇ ਪੰਜਾਬ ਦਾ ਹਰ ਹੱਕ ਵੇਚ ਕੇ ਇਕੱਲੇ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ ਉਹ ਕਿਹੜੇ ਮੂੰਹ ਦੇ ਨਾਲ ਵੋਟਾ ਮੰਗਲ ਵਾਸਤੇ ਲੋਕਾਂ ਦੇ ਕੋਲ ਆਏ ਇਹਨਾਂ ਨੇ 4 ਸਾਲ ਚੋਂ ਫਟਾ ਸਵਾਰੀਆਂ ਕੀਤੀ ਕਿ ਕਹਿੰਦੇ ਬਿਜਲੀ ਦੇ ਬਿੱਲ ਮਾਫ ਕੀਤੇ ਨੇ ਮੈਂ ਪੁੱਛਣਾ ਚਾਹੁੰਦੀ ਐ ਬਿਜਲੀ ਪੈਦਾਵਾਰ ਕਿਨੇ ਦਿੱਤੀ ਜਦ ਸਾਡੀ ਸਰਕਾਰ ਸੀ 6000 ਮੈਗਾਵਾਟ ਨੂੰ 12000 ਮੈਗਾਵਾਟ ਕਰਤਾ ਤਾਂ ਬਿਜਲੀ ਆਉਂਦੀ ਐ ਜੇ ਪੱਖੇ ਚੱਲਵੇਂ ਨੇ ਇਹ ਅਕਾਲੀ ਦਲ ਦੀ ਦੇਣ ਐ ਇਹਨਾਂ ਨੇ ਤਾਂ 1 ਮੈਗਾਵਾਟ ਦਾ ਸਾਲਾ ਚ ਨਹੀਂ ਪਾਇਆ ਇਹ ਬਿਜਲੀ ਦੇ ਬਿੱਲ ਕੀ ਮਾਫ ਕਰ ਮੈਸੇ ਕੰਮ ਸਾਡੇ ਕੀਤੇ ਤੇ ਝੂਠ ਪਾਣੋ ਮਾਰ ਕੇ ਵੋਟਾ ਲੈ ਜਾਂਦੇ ਮੈਂ ਅੱਜ ਆਹੀ ਬੇੰਤੀ ਕਰਦੀ ਆ ਜਿਹੜੇ ਪਾਰਟੀ ਦੇ ਗਦਾਰ ਆ ਜਿਹਨਾਂ ਦੀ ਗੱਡੀ ਤੇ ਚੜੇ ਹੋਏ ਨੇ ਟੱਗੇ ਹੋਏ ਫਿਰਦੇ ਨੇ ਸੁਵੇਰੀ ਤਾਂ ਨਾ ਛਾਤੀ ਨਾਲ ਜੋੜ ਕੇ ਲੱਭਦੇ ਸੀ ਕਿ ਇਹਨਾਂ ਨੇ ਤਾਂ ਗੱਡੀ ਦੇ ਵਿੱਚ ਵੀ ਨਹੀਂ ਬਠਣ ਚੁੱਕੇ ਸਮਝਿਆ ਅੱਜ ਮੌਕਾ ਹੈਗਾ ਕਿ 11 ਤਰੀਕ ਨੂੰ ਤੁਸੀਂ ਇਹਨਾਂ ਪਾਰਟੀਆਂ ਨੂੰ ਸਬਕ ਸਿਖਾ ਕੇ ਇੱਕ ਨੀਵ ਰੱਖੋ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਦੇ ਕੇ ਸਿੱਖੀ ਨੂੰ ਵੀ ਕਾਇਮ ਰੱਖਿਏ ਤੇ ਆਹ ਜਿਹੜੇ ਕਹਿੰਦੇ ਨੇ ਸਾਮ-ਦਾਮ ਧੰਡ ਭੇਦਾਈ ਬੋਲ ਕੇ ਐਸੀ ਮਨੀਸਿਪਲਿਟੀ ਤੇ ਬੀਬੀਆਂ ਨੂੰ ਸਾਮ ਨਾਮ ਡੰਡ ਪੇ ਛੂਟ ਸੱਚ ਜੋ ਕਰਨਾ ਕਰਕੇ ਇਲੈਕਸ਼ਨ ਜਿੱਤਣਾ ਹੈਗਾ ਅੱਜ ਐਸਐਸਪੀ ਵੀ ਇਹੋ ਜੀ ਲਾਈ ਹੋਈ ਹੈ ਬੀਬੀ ਜਿਹੜੇ ਬੀਬੀ ਦੇ ਉੱਤੇ ਪਰਚੇ ਕਰੀ ਜਾ ਰਹੇ ਨੇ ਇਹ ਤਾਂ ਸਿੱਖਾਂ ਦੀ ਸਾਡਾ ਇੱਕ ਕਲਚਰ ਹੁੰਦਾ ਹੈ ਕਿ ਅਸੀਂ ਦੁਸ਼ਮਣਾਂ ਦੀ ਬੀਬੀਆਂ ਦਾ ਵੀ ਸਤਿਕਾਰ ਕਰਦੇ ਆ ਤੇ ਇਹ ਤਾਂ ਇਲੈਕਸ਼ਨ ਨੂੰ ਇੰਨਾ ਗੰਦਾ ਕਰਦਾ ਹੈ ਕਿ ਧੀਆਂ ਪਹਿਲਾਂ ਦੇ ਉੱਤੇ ਝੂਠੇ ਪਰਚੇ ਕਰਨ ਕਰਨ ਲੱਗੇ ਨੇ ਤੇ ਕਿੱਥੇ ਜਾਊਗਾ ਪੰਜਾਬ ਸੋ ਪੰਜਾਬ ਨੂੰ ਤੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਸਤੇ ਇਸ ਮਹਾਨ ਸੂਰਮੇ ਆਦੀ ertidib ਬਹਾਦਰ ਸ਼ੇਰ ਇਕ ਮਾਝੇ ਦੀ ਧੀ ਅੱਜ ਆਪਣੇ ਮਾਝੇ ਦੇ ਪੈਰ ਪਰਾਵਾਂ ਦੇ ਕੋਲ ਆ ਹੀ ਬੇਨਤੀ ਕਰਨ ਵਾਸਤੇ ਆਈ ਆ ਕਿ ਹਮੇਸ਼ਾ ਇਸ ਇਲਾਕੇ ਦੇ ਲੋਕਾਂ ਨੇ ਡਟ ਕੇ ਤੁਸੀਂ ਬਾਰਡਰ ਦੇ ਸਾਹਮਣੇ ਬੈਠਦੇ ਹੋ ਉੱਥੇ ਦੇ ਦੁਸ਼ਮਣਾਂ ਦਾ ਸਾਹਮਣਾ ਕਰਦੇ ਹੋ ਭਾਵੇਂ ਦਿੱਲੀ ਦੀ ਸਰਹਾਦਾ ਚ ਬੈਠ ਕੇ ਕਿਸਾਨੀ ਅੰਦੋਲਨ 'ਚ ਤੁਸੀਂ ਲੜਾਈ ਲੜੀ ਤੇ ਅੱਜ ਆਪਣੇ ਸੂਬੇ ਵਿੱਚ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਦਿੱਲੀ ਦੇ ਭਈਆਂ ਤੋਂ ਬਚਾਉਣ ਵਾਸਤੇ ਜੇ ਲੜਨ ਦੀ ਲੋੜ ਹੈ ਤੇ ਜੇ ਤਰਨ ਤਰਨ ਨਹੀਂ ਲੜੂਗਾ ਤੇ ਬਾਕੀ ਪੰਜਾਬ ਕਿੱਥੇ ਜਾਊਗਾ ਆ ਦੇ ਸ਼ੇਰਨੀਆਂ ਨੂੰ ਤੇਰਾ ਨੌਜਵਾਨ ਸ਼ੇਰਾਂ ਨੂੰ ਸਾਰਿਆਂ ਨੂੰ ਮੈਂ ਬੇਇੱਜ਼ਤੀ ਕਰਦਿਆਂ 11 ਤਰੀਕ ਨੂੰ ਤੜਕੇ ਸਵੇਰੇ ਉੱਠ ਕੇ ਪਾਵੇ ਜੋ ਜੋਰ ਜ਼ਬਰ ਕਰ ਲੈ ਜੋ ਜ਼ੁਲਮ ਕਰ ਲੈ ਨਹੀਂ ਡਰਦੇ ਪੰਜਾਬੀ ਨਹੀਂ ਡਰਦੇ ਸਿੱਖ ਆ ਸਿਖਾਂਗੇ ਇਹਨਾਂ ਨੂੰ ਭਈਏ ਨੂੰ ਜਿਹੜੇ ਸੰਦੇ ਸਾਮਦੰਮ ਦੰਡ ਬੇਹਦ ਦੇ ਨਾਲ ਸਾਨੂੰ ਦਵਾ ਸਕਦੇ ਨੇ ਇਹ ਅਕਾਲ ਤਖਤ ਦੀ ਫੌਜ ਹੈ ਡਰਨ ਵਾਲੀ ਨਹੀਂ ਭਟੇਸੀ ਸੋਨਿਹਾਲ ਵਟੇ سینੇ ਵਿੱਚ ਆ ਕੇ ਵੱਜੂਗੀ

ਨਾ ਕਿ ਇਹ ਸਰਕਾਰ ਦੀ ਤਰ੍ਹਾਂ ਸਾਡੀ ਫਸਲਾਂ ਰੋਲਦੀਆਂ ਫਿਰਦੀਆਂ ਨੇ ਅੱਦੇ ਪੰਜਾਬ 'ਚ ਦੇਖੋ ਹਾਲਾਤ ਕੀ ਹੋਏ ਪਏ ਨੇ ਲੇਕਿਨ ਕੋਈ ਸੁਣਨ ਵਾਲਾ ਨਹੀਂ ਕੋਈ ਸੁਣਾਨ ਵਾਲਾ ਨਹੀਂ ਕੋਈ ਦਿੱਲੀ ਜਾ ਕੇ ਲੜਾਈ ਲੜਨ ਵਾਲਾ ਹੀ ਨਹੀਂ ਤੇ ਸਿਰ ਪੰਜਾਬੀ ਦੇ ਸਰਕਾਰ ਨਾਲ ਦੀ ਤਾਂ ਚੀਜ਼ ਹੀ ਨਹੀਂ ਹੈ ਸੋ ਮੈਂ ਆਸ ਕਰਦੀ ਹਾਂ ਤੁਸੀਂ ਇਹ ਸਾਫ ਦੀ ਨਿਮਾਣੀ ਭੈਣ ਦੀ ਧੀ ਦੀ ਤੁਸੀਂ ਬੇਨਤੀ ਆ ਪਲਵਾਨ ਕਰੋਗੇ ਇਸ ਧਰਮੀ ਫੌਜੀ ਪਰਿਵਾਰ ਦਾ ਤੁਸੀਂ ਸਾਥ ਦੇ ਕੇ ਮੁੱਲ ਪਾਓਗੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਸੇਤ ਮਿਲੇ ਕਿ ਭਾਵੇਂ 40 ਸਾਲ ਲੰਘ ਕੇ ਹੋਏ ਸਾਨੂੰ ਇਨਸਾਫ ਨਹੀਂ ਮਿਲਿਆ لیکن اج بھی ਧਰਮ ਦੇ ਨਾਚੇ ਧਰਮੀ ਫੌਜੀਆ ਦੇ ਨਾਚੇ ਸਤਕਾਰ ਕਰਦਾ ਹੈ ਪੰਜਾਬ ਤੇ ਸਤਕਾਰ ਕਰਦੇ ਨੇ ਪੰਜਾਬੀ ਤੇ ਯਾਦ ਰੱਖੂਗੀ ਆਉਣ ਵਾਲੀ ਪੀੜ੍ਹੀ ਕਿ ਖੜਦਾ ਹੈ ਪੰਜਾਬ ਜਿੱਥੇ ਖੜਨ ਦੀ ਲੋੜ ਹੁੰਦੀ ਹੈ ਬਹੁਤ ਬਹੁਤ ਫਟੇ ਸਾਰਿਆਂ ਦਾ ਤਨਵਾਦ ਵਹਿਿੱਕ ਜੀ ਕਾਲ ਖਾਲਸਾ ਵਾਹਿਗੁਰੂ ਜੀ ਕੀ ਫਤ